ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। 11, ਕਿੰਨੇ, 11 ਵੱਜ ਗਏ, 12 ਵੱਜ ਗਏ ਹੈ ਮੁੰਡਿਆ? 12 ਵੱਜਣ ਵਾਲੇ ਆ, 12 ਵੱਜਣ ਵਾਲੇ ਆ। ਹੁਣ ਉੱਠ ਕੇ ਆਏ ਆ ਬਈ, ਠੀਕ ਹੈ ਕਿ ਨਹੀਂ? ਮਤਲਬ ਹੁਣ ਉੱਠੇ ਆ ਕਹਿਣ ਦਾ ਭਾਵ ਹੈ। ਤੇ ਚਲੋ, ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਕਰਕੇ ਬੰਦ ਜਿਹੜੀਆਂ ਜਗੀ ਜਾਂਦੀਆਂ ਹਨਾ। ਫੇਰ ਰਹਿ ਆ ਵੀ ਬੱਚੇ, ਬੱਚੇ ਤਾਂ ਯਾਰ ਹੁਣ ਰਹਿੰਦੇ, ਬੱਚੇ ਆਥਣੇ ਕੱਢਾਂਗੇ ਆਪਾਂ। ਚਲੋ ਬਾਕੀ ਦੇਖਦੇ ਆ, ਕੋਈ ਬਣਾਉਣੇ ਆ ਪਲਾਨ, ਆਏਂ ਨਹੀਂ ਪਤਾ ਹੁਣ ਵੀ ਕੱਢ ਲਈਏ। ਤੇ ਚਲੋ ਪਹਿਲੇ ਨੰਬਰ ਤੇ ਲਾਈਟਾਂ ਲੂਟਾਂ ਲੈ ਮੁੰਡਾ ਖੋਲ ਯਾਰ, ਜਿੰਦੇ ਖੋਲ, ਲਾਈਟਾਂ ਲੂਟਾਂ ਕਰ ਬੰਦ। ਹਾਂਜੀ ਮੇਰੇ ਦੋਸਤੋ, ਬੱਚੇ ਤਾਂ ਨਹੀਂ ਬਾਹਰ ਬਿਠਾਏ ਜੀ, ਠੀਕ ਹੈ। ਸਗੋਂ ਦੀ ਛਤਰੀਆਂ ਵੀ ਲਾਹ ਕੇ ਅੰਦਰ ਰੱਖ ਦਾਂਗਾ। ਦਾਣਾ ਦੂਣਾ ਪਾ ਤਾ ਵੀ ਕਰਾਂ ਬੱਚਿਆਂ ਵਾਲੇ ਕਬੂਤਰਾਂ ਨੂੰ। ਦੇਖੋ ਚੀਕ ਚਿਹਾੜਾ ਪਈ ਜਾਂਦਾ ਘਰੇ, ਦੇਖਿਓ। ਪਈ ਜਾਂਦਾ ਨਾ ਚੀਕ ਚਿਹਾੜਾ। ਚਲੋ ਕਬੂਤਰ ਕਬਾਤਰ ਦੇਖ ਲਏ, ਦਾਣਾ ਪਾਣੀ ਪਾਤਾ ਸਵੇਰ ਦੇ ਟਾਈਮ ਦਾ। ਬੱਚੇ ਆਪਾਂ ਅੱਜ ਨਹੀਂ ਬਹਾਉਂਦੇ, ਕੱਲ੍ਹ ਨੂੰ ਬਹਾਵਾਂਗੇ। ਚੱਲ ਮੁੰਡਿਆ, ਲਿਓ ਨੂੰ ਬੋਲ ਮਾਰ ਪਹਿਲਾਂ, ਲਿਓ ਨੂੰ ਬਾਹਰ ਅੰਦਰ ਤੇ ਆਪਾਂ ਖੇਤ ਗੇੜਾ ਮਾਰ ਕੇ ਆਈਏ। ਲਿਓ, ਤੇ ਖੇਤ ਗੇੜਾ ਮਾਰ ਕੇ ਆਉਣੇ ਆ ਬਾਈ, ਦੇਖ ਕੇ ਆਉਣੇ ਆ ਮੋਟਰ ਮਾਟਰ ਹੁਣ ਛੱਡਣ ਦਾ ਹਨਾ ਰੁੱਤ ਹੈਗੀ ਆ, ਹੁਣ ਮੋਟਰ ਮਾਟਰ ਚਲਾ ਦਾਂਗੇ, ਪਾਣੀ ਪੂਣੀ ਲਾ ਦਾਂਗੇ ਝੋਨੇ ਨੂੰ। ਆਹੀ ਸਿਸਟਮ ਹੈ, ਨਾਲੇ ਖੇਤ ਮੈਂ ਵੀ ਗੇੜਾ ਮਾਰਨਾ ਬਸ। ਚੱਲ ਪੁੱਤ ਲਿਓ ਅੰਦਰ, ਚੱਲ ਅੰਦਰ, ਚੱਲ ਚੱਲ ਬੇਟਾ ਚੱਲ। ਚਲੋ ਬਾਬੇ ਫਿਰ ਕਰਦੇ ਆਂ ਸ਼ੇਅਰ ਤੁਹਾਡੇ ਨਾਲ, ਦੇਖਦੇ ਆਂ ਕੀ ਬਣਦਾ ਹੈਗਾ। ਹਾਂਜੀ ਮੇਰੇ ਦੋਸਤੋ, ਮੋਟਰ ਤਾਂ ਚੱਲ ਰਹੀ ਹੈ ਜੀ, ਆਪਾਂ ਤਾਂ ਆਏ ਸੀ ਖੇਤ ਮੋਟਰ ਛੱਡਣ। ਇਹ ਮੈਨੂੰ ਲੱਗਦਾ ਜੀ ਮੇਰੇ ਭਾਪੇ ਦੇ ਕੰਮ ਹੈ।
100% ਆ। ਚੱਲ ਗਏ ਫਿਰ ਮੁੰਡਾ ਪਤਾ ਵਾਪਸ ਨਾ, ਇੱਧਰ ਤਾਂ ਚੱਲੀ ਜਾਂਦੀ ਮੋਟਰ, ਆਪਾਂ ਤਾਂ ਮੋਟਰ ਹੀ ਛੱਡ ਰਹੇ। ਚੱਲ ਉਧਰਲੇ ਗਾਂਹ ਵਾਲੇ ਖੇਤ ਚੱਲ ਕੇ ਦੇਖਦੇ ਆ, ਉਧਰ ਵੀ 100% ਛੱਡੀ ਪਿਆ ਹੋਊ ਸਾਡੇ ਵਾਲੇ ਕੋਲੇ ਬਹਿ ਕੇ। ਫਿਰ ਆਪਾਂ ਨੂੰ ਤਾਂ ਚਲੋ ਟੈਨਸ਼ਨ ਹੀ ਮੁੱਕ ਜੂ ਵਧੀਆ। ਹਾਂਜੀ, ਦੂਜੇ ਖੇਤ ਵੀ ਦੇਖ ਆਏ ਜੀ, ਉਧਰ ਬੈਠਾ ਸਾਡੇ ਵਾਲਾ ਕੋਈ ਸਾਹਿਬ ਤੇ ਛੱਡੀ ਪਿਆ ਮੋਟਰਾਂ ਹਨਾ। ਦੇਖੋ ਦਿਮਾਗ ਦੋਵਾਂ ਦੇ ਇੱਕ ਦਿਨ ਹੀ ਕੰਮ ਕਰਦੇ ਆ। ਅੱਜ ਹੀ ਉਹਨੇ ਆ ਕੇ ਛੱਡੀਆਂ ਤੇ ਅੱਜ ਹੀ ਮੇਰੇ ਮਨ 'ਚ ਹੋਈ ਵੀ ਮੋਟਰਾਂ ਚਲਾ ਕੇ ਖੇਤ ਆ ਕੇ, ਕਿਉਂ ਮੀਂਹ ਪੈਣੋਂ ਹਟ ਕੇ ਧੁੱਪਾਂ ਨਿਕਲਣ ਲੱਗ ਗਈਆਂ। ਮੈਂ ਕਿਹਾ ਝੋਨੇ 'ਚ ਪਾਣੀ ਸੁੱਕ ਗਿਆ ਹੋਊਗਾ, ਮੈਂ ਮੋਟਰਾਂ ਮੋਟਰਾਂ ਛੱਡ ਕੇ ਜਾ ਕੇ। ਚਲੋ ਕੋਈ ਨਾ, ਮੋਟਰਾਂ ਚੱਲੀ ਜਾਂਦੀਆਂ ਤੇ ਬਸ ਚੱਲਦੇ ਆ ਘਰ ਨੂੰ ਬਾਬੇ। ਹਾਂਜੀ, ਤੇ ਰਹਿ ਹੋ ਗਈ, ਮੈਂ ਕਿਹਾ ਬਾਬੇ ਦੇ ਮੱਥਾ ਟੇਕ ਕੇ ਆਈਏ। ਬਾਬਾ ਕਰ ਮਾਈਂਡ ਸੈੱਟ ਮਾੜਾ ਜਿਹਾ ਸਾਡਾ, ਹੋ ਗਏ ਬਹਾਲ ਅਸੀਂ ਵੀ। ਚਲੋ ਜੀ, baba mani ram ਜੀ ਤੇ ਚੱਲਦੇ ਆਂ ਆਪਾਂ। ਹਾਂਜੀ, ਪਹੁੰਚ ਗਏ ਜੀ baba mani ram ਜੀ ਦੀ ਸਮਾਧ ਤੇ। ਇੱਥੇ ਆ ਕੇ ਮਾੜਾ ਮੋਟਾ ਸਕੂਨ ਮਿਲਦਾ ਹੈ ਮਨ ਨੂੰ, ਸ਼ਾਂਤੀ ਜੀ ਹੈ ਨਾ। ਤੁਹਾਡੀ ਨੂੰ ਮੋਟਰਸਾਈਕਲ ਹੀ ਭੱਜ ਗਈ ਸਿੱਧਾ। ਇਹ ਵੀ ਜਾਂਦਾ ਬਾਬੇ ਕੇ ਨੂੰ, ਖਿੱਚਦਾ ਬਾਬਾ ਆਪਦੇ ਕੰਨੀ ਸਾਨੂੰ, ਕਹਿੰਦਾ ਆ ਜਾਓ ਬੱਚਿਓ, ਬਹੁਤ ਟਾਈਮ ਹੋ ਗਿਆ ਸਾਡੇ ਕੋਲੇ। ਚੌਂਕੀ ਨਹੀਂ ਭਰੀ ਇੱਥੇ। ਆਏ ਓਏ, ਜੈ ਬਾਬਾ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਦਿਲੋਂ ਪੂਰਾ। ਠੀਕ ਹੈ, ਦੇਖੋ ਕਿੰਨੇ ਜਾਨਵਰ, ਪੰਛੀ ਹਨਾ, ਦਰਖਤ, ਹਰਿਆਲੀ ਬਾਈ, ਸ਼ਾਂਤੀ। ਜੇ ਚੁੱਪ ਕਰਕੇ ਸੁਣੋ। ਕਿੰਨੇ ਭਾਂਤ ਭਾਂਤ ਦੇ ਜਾਨਵਰ ਬੋਲੀ ਜਾਂਦੇ। ਚਲੋ ਬਈ, ਹੱਥ ਧੋ ਕੇ ਮੱਥਾ ਟੇਕੀਏ ਕਰ। ਹਾਂਜੀ, ਚਲੀਏ, ਟੇਕੀਏ ਮੱਥਾ। ਜੈ baba mani ram, ਜੈ baba mani ram ਜੀ ਦੀ। ਹੇ baba mani ram, ਕਰ ਕਿਰਪਾ ਆਪਣੇ ਚਾਹਣ ਵਾਲਿਆਂ ਤੇ, ਜਿਹੜੇ ਭਰਾ ਖੈਰ ਸੁੱਖ ਮੰਗਦੇ ਆ, ਪਿਆਰ ਕਰਦੇ ਆ, ਉਹਨਾਂ ਤੇ, ਕਬੂਤਰਾਂ ਤੇ, ਜਾਨਵਰ ਪੰਛੀਆਂ ਤੇ, ਤੇ ਘਰ ਪਰਿਵਾਰ ਤੇ। ਤੇ ਬਾਬਾ ਜੀ ਜਿਹੜੇ ਪਾਸੇ ਆਇਆ ਹੜ੍ਹ, ਠੀਕ ਹੈ, ਉਹਨਾਂ ਤੇ ਵੀ ਕਿਰਪਾ ਕੀਤੀ ਜਾਵੇ। ਉਹ ਵੀ ਬੜੇ ਦੁਖੀ ਆ ਵਿਚਾਰੇ, ਬਹੁਤ ਕੋਈ ਨੁਕਸਾਨ ਝੱਲ ਲਏ, ਬਹੁਤ ਘਾਟੇ ਝੱਲ ਲਏ ਉਹਨਾਂ ਨੇ ਵੀ। ਖੋਲੋ ਜੀ, ਇੱਕ ਮਿੰਟ ਹੀ, ਛੱਡੋ ਜੀ, ਛੱਡੋ ਜੀ, ਐਂ ਖੋਲਣੀ ਪੈਂਦੀ ਜੀ। ਬਾਬਾ ਜੀ ਮੇਰੇ ਤੋਂ ਪ੍ਰਸੰਨ ਹੈ, ਤੇਰੇ ਤੋਂ ਪ੍ਰਸੰਨ ਨਹੀਂ, ਮੰਨ ਬਈ ਨਾ ਮੰਨ। ਜੈ baba mani ram. ਹਾਂਜੀ, ਤੇ ਆ ਗਏ ਘਰੇ ਬਈ ਹਨਾ, ਤੇ ਮੁੰਡੇ ਨੇ ਇੱਕ ਕਬੂਤਰ ਦਿੰਨਿਆ ਹੋਰ ਯਾਰ, ਇਹ ਕਹਿੰਦਾ ਮੇਰੇ ਕੋਲ ਇੱਕ ਕਬੂਤਰੀ ਵਿਹਲੀ ਬੈਠੀ ਹੈ। ਮੈਂ ਕਿਹਾ ਚੱਲ ਬਈ ਇੱਕ ਬੈਠਾ ਸਾਡੇ ਕੋਲੇ ਵੀ, ਠੀਕ ਹੈ ਕਿ ਨਹੀਂ? ਲਿਆਉਣਾ ਫੜ ਕੇ ਕਰਾਂ ਜਾਲ 'ਚ, ਫਿਰ ਦਿਖਾਉਣਾ ਤੁਹਾਨੂੰ। ਹਾਂਜੀ, ਇਹ ਕਬੂਤਰ ਦਿੰਨੇ ਆ ਬਈ, ਸ਼ੋਬਰ ਨੇ ਲਿਆਂਦਾ ਸੀ ਹਨਾ, ਮੰਨ ਕੇ ਕਿਸੇ ਦੇ ਘਰੇ ਘਰੇ ਡਿੱਗਿਆ ਪਿਆ, ਆਪਣਾ ਤਾਂ ਹੈ ਨਹੀਂ, ਕੋਈ ਝੂਠ ਵਾਲੀ ਗੱਲ ਨਹੀਂ ਘਰੋਂ ਤਾਂ। ਤੇ ਉਹ ਕਬੂਤਰ ਚੰਗਾ ਲੱਗਿਆ ਬਈ ਇਹ ਮੈਨੂੰ। ਬਾਕੀ ਇਹਦੇ ਕੋਲ ਵੀ ਲਾਲ ਸਰੀ ਕਬੂਤਰੀ ਹੈ ਜਿਹਦੇ ਨਾਲ ਲਾਉਣਾ ਇਹਨੇ। ਮੈਂ ਫਿਰ ਲਾਇਆ ਦੇਖਿਆ, ਉਹ ਮੁੰਡੇ ਤਾਂ ਬਾਹਲੀ ਤੜਫੜ ਕਰਦਾ ਯਾਰ, ਵਾਰਾ ਪੂਰਾ ਹੋਇਆ ਸੀ 100% ਕਬੂਤਰ ਇਹ। ਨਿਗਾਹ ਨਾਲ ਹੀ ਰੱਖੀ ਇਹਨੂੰ, ਫੜੀ ਇਹਨੂੰ।
ਮਤਲਬ ਵੀ ਕਹਿਣ ਦਾ ਭਾਵ ਨਾ ਵਾਰਾ ਵੂਰਾ ਹੋਇਆ ਸੀ ਤੇ ਗਰਮੀ 'ਚ ਡਿੱਗ ਪਿਆ ਕਿਸੇ ਦੇ ਘਰੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਉੱਡ ਗਿਆ, ਮੁੜ ਮੁੜ ਕੇ ਮੇਰੇ ਹਿਸਾਬ ਨਾਲ ਆਉਣਾ ਨਹੀਂ ਇਹਨੇ ਬੱਚੇ।
ਮੈਂ ਉੱਡਣ ਦਿੰਦਾ ਨਹੀਂ, ਮੈਂ ਚੇਪੀ ਲਾ ਦੂੰਗਾ।
ਹਾਂ।
ਨਹੀਂ, ਨਹੀਂ।
ਇੱਧਰ ਹੋ ਜੀ, ਇੱਧਰ ਹੋ ਜੀ, ਬਾਹਲੀ ਸੋਹਣੀ ਵੀਡੀਓ ਆਉਂਦੇ ਆ ਸੱਚੀ ਸੁੱਖ ਨਾਲ ਜੀ। ਚਿੱਟਾ ਹੀ ਕਬੂਤਰ, ਚਿੱਟੇ ਹੀ ਲੀੜੇ ਮੁੰਡਿਆ, ਓਏ ਜਗਦਾ ਹੀ ਆ, ਓਏ ਜਾਵਾਂ, ਓਏ ਕੰਜਰ ਦਾ ਖੜ ਜਾ। ਇਹ ਕਬੂਤਰ ਆ ਬਈ, ਠੀਕ ਹੈ, ਜਿਹੜਾ ਮੁੰਡੇ ਨੂੰ ਦਿੰਨੇ। ਲੈ ਮੁੰਡਾ ਇੱਧਰ ਜਾ ਕੇ ਕਰੀ। ਕਿਆ ਬਾਤਾਂ ਨੇ, ਬਾਹਲੀ ਘੈਂਟ ਵੀਡੀਓ ਆਉਂਦੀ ਤੇ ਸੱਚੀ ਪੁੱਛ ਨਾ ਮੁੰਡਿਆ, ਉਦਣ ਵੀ ਸਿਰੇ ਹੀ ਲੱਗੀ ਹੈ ਜਮਾਂ। ਓਕੇ, ਡਨ ਹੋ ਗਿਆ, ਠੀਕ ਹੈ। ਇਹ ਕਬੂਤਰ ਦੇਤਾ ਮੁੰਡੇ ਨੂੰ। ਬਾਕੀ ਗੱਲ ਮੁੰਡੇ ਨਾਲ ਹੋਰ ਕਹੀ ਸੀ, ਮੈਂ ਕਿਹਾ ਦੋ ਬੱਚੇ ਕਹੇ ਸੀ ਉਹਨੂੰ ਘਰੋਂ, ਲਾਜ਼ਮੀ ਦੇਵਾਂਗੇ ਆਪਾਂ, ਠੀਕ ਹੈ ਕਿ ਨਹੀਂ? ਤੇ ਜੇ ਤੇਰੇ ਲੱਗ ਗਏ ਨਾ ਏਡੇ, ਉਹ ਗੱਲਾਂ ਹੀ ਹੋਣਗੀਆਂ ਫਿਰ ਪਿੰਡ 'ਚ ਵੀ ਹਾਂ ਵਾਕਈ ਕੋਈ ਬੱਚੇ ਉੱਡਦੇ ਆ ਬਈ ਭੁੰਡੇ ਕੋਲੇ, ਠੀਕ ਹੈ ਕਿ ਨਹੀਂ? ਇਹੋ ਜਿਹੇ ਬੱਚੇ ਦੇਣੇ ਆ ਦੋ ਇਹਨੂੰ ਪੂਰੇ ਓਕੇ ਰਿਪੋਰਟਾਂ ਵਾਲੇ।
ਠੀਕ ਹੈ, ਠੀਕ ਹੈ।
ਸੈੱਟ ਆ ਮੁੰਡਿਆ?
ਹਾਂ ਹਾਂ, ਵਧੀਆ ਵਧੀਆ।
ਹੁਣ ਤੇਰੀ ਬੱਸ ਬੂਸ ਦਾ ਟਾਈਮ ਹੈ ਕੋਈ ਕਿ ਤੈਨੂੰ ਛੱਡ ਕੇ ਆਵਾਂ, ਦੱਸ?
ਮੈਂ ਵੇਖ ਲੈਣਾ।
ਦੇਖੀ ਬੱਸ ਦਾ ਟਾਈਮ ਹੈਗਾ ਤਾਂ ਕੋਈ ਨਹੀਂ, ਤੈਨੂੰ ਮੈਂ ਪਿੰਡ ਤਾਰ ਆਉਂਗਾ, ਕੋਈ ਗੱਲ ਨਹੀਂ, ਹੁਣ ਤਾਂ ਭੱਜ ਕੇ 2 ਮਿੰਟਾਂ 'ਚ। ਹਾਂਜੀ, ਪਹੁੰਚ ਗਏ ਜੀ ਰਾਏਕੇ ਪਿੰਡ ਮੁੰਡੇ ਨੂੰ ਛੱਡਣ ਭਾਈ। ਬੱਸ ਦਾ ਤਾਂ ਕੋਈ ਟਾਈਮ ਹੈ ਨਹੀਂ ਸੀਗਾ। ਮੁੰਡਾ ਕਹਿੰਦਾ ਇੱਧਰ ਰੁਕਣਾ ਨਾ ਆਪਾਂ, ਆਹ ਗਲੀ 'ਚ ਮੁੰਡੇ ਦਾ ਘਰ ਵੀ। ਓਕੇ ਬੇਬੀ, ਇੱਥੇ ਯਾਰ ਬੜੇ ਕਰਿਆਨੇ ਸਟੋਰ ਆ ਨਾ, ਦੁਕਾਨਾਂ ਆ ਨਾ। ਓਕੇ ਮੁੰਡਿਆ ਫਿਰ।
ਠੀਕ ਹੈ ਜੀ, ਠੀਕ ਹੈ।
ਚੰਗਾ, ਚੱਲਦੇ ਆ ਫਿਰ, ਬਾਏ ਬਾਏ। ਹਾਂਜੀ, ਗੇਮ ਖੇਡਦੇ ਖੇਡਦੇ ਚੱਲ ਪਈ ਖੇਤ ਨੂੰ ਐਮਰਜੈਂਸੀ 'ਚ। ਉਹ ਮੋਟਰ ਬਦਲਣ ਜਾਣੀ ਸੀ ਬਈ ਹਨਾ, ਤੇ ਬਾਹਰ ਆ ਕੇ ਦੇਖਿਆ ਮੀਂਹ ਪਈ ਜਾਂਦਾ। ਮੈਂ ਕਿਹਾ ਆਹ ਵੀ ਸਿਰਾ ਮਾਹੌਲ ਹੈ, ਅੰਦਰ ਬੈਠਣ ਤੋਂ ਕੋਈ ਨਹੀਂ ਪਤਾ ਲੱਗਦਾ ਕੋਠੀ ਦੇ ਬਈ, ਨਾ ਮੀਂਹ ਪੈਂਦੇ ਦਾ ਤੇ ਨਾ ਸੁੱਕੇ ਮੌਸਮ ਦਾ। ਚਲੋ ਚੱਲਦੇ ਆ ਖੇਤ ਬਾਬੇ। ਹਾਂਜੀ, ਪਹੁੰਚ ਗਏ ਜੀ, ਰੋਕੀਏ ਗਾੜੀ। ਬਸ ਢੱਕਣ ਹੀ ਬਦਲਣਾ ਬਈ, ਇੰਨਾ ਹੀ ਕੰਮ ਹੈ। ਫਿਰ ਚੱਲਦੇ ਆ ਘਰੇ ਆਪਾਂ। ਗੇਮ ਮੈਚ ਲੱਗੀ ਜਾਂਦਾ ਪਬਜੀ ਦੇ। ਹਾਂਜੀ ਮੇਰੇ ਵੀਰੋ, ਯਾਰ ਕਿਉਂ ਯਾਰ ਲਿਓ ਯਾਰ, ਤੂੰ ਲਫੜੇ ਖਾਵੇਂਗਾ ਯਾਰ, ਛੱਡ ਦੇ। ਨਾ ਨਾ ਨਾ। ਆ ਗਈ ਬਈ ਇੱਧਰਲੇ ਘਰੇ ਯਾਰ, ਇਹਨੇ ਬੜਾ ਰੂਹ ਪੀਤਾ। ਪਾਈਏ ਦਾਣਾ ਪਾਣੀ, ਮੈਂ ਮੁੱਕੀ ਮਾਰੂ ਨਾਸਾਂ ਤੇ। ਪਾਈਏ ਦਾਣਾ ਪਾਣੀ ਕਬੂਤਰਾਂ ਨੂੰ। ਬਾਹਲੀ ਆਈਟਮ ਲਾਉਂਦਾ ਇਹ ਵੀ ਯਾਰ। ਨਾ, ਲਫੇੜੇ ਪੈਣਗੇ ਤੇਰੇ ਲਫੇੜੇ। ਚੱਲ ਚੱਲ ਚੱਲ। ਐਟਮ ਹੀ ਇਹ ਵੀ ਯਾਰ। ਪਾਈਏ ਦਾਣਾ ਪਾਣੀ ਬਈ ਕਬੂਤਰਾਂ ਨੂੰ ਯਾਰ। ਫੋਨ ਲਾ ਲਿਆ ਮੈਂ ਟਾਈਮ ਲੈਪਸ ਤੇ। ਤੇ ਚੱਲ ਚੱਲ, ਦੇਖ ਮੰਜੇ ਤੋਂ ਉੱਦੀ ਟੱਪਦਾ ਜਾਣ ਜਾਣ ਕੇ। ਆਇਆ ਲਿਓ, ਆਇਆ ਦੇਖ, ਦੇਖ। ਚੱਲ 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 ਯਾਰ, ਤੂੰ ਠੀਕ ਰਿਹਾ, ਚੱਲ ਬਾਹਰ, ਚੱਲ ਬਾਹਰ, ਚੱਲ ਚੱਲ ਫਿਰ।
ਹਾਂਜੀ ਮੇਰੇ ਦੋਸਤੋ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਭਾਈ, A to Z, A to Z ਕਬੂਤਰਾਂ ਨੂੰ ਦਾਣਾ ਪਾਣੀ ਪੈ ਗਿਆ, ਠੀਕ ਆ। ਉਹ ਨਾ ਯਾਰ, ਤੇ ਤੜਕੇ ਸਕੈਮ ਹੋ ਗਿਆ ਸੀ ਬਈ ਸੱਚ, ਜਦੋਂ ਰਾਏਕੇ ਵਾਲਾ ਮੁੰਡਾ ਨਹੀਂ ਆਇਆ ਤੇ ਅਸੀਂ ਨਾ ਇੱਥੇ ਬੱਚੇ ਆ ਦੋ ਆਲ੍ਹਣੇ ਚ ਤਾਂ ਜੇ ਇੱਥੇ ਜੇ ਉਹ ਮੈਂ ਕਿਹਾ ਵੇਖ ਗਏ ਵੀ ਮੈਂ ਪੌੜੀ ਤੇ ਚੜਿਆ ਹਨਾ, ਤੇ ਆਹ ਟੰਬਾ ਟੁੱਟ ਗਿਆ ਪੌੜੀ ਦਾ ਇੱਥੋਂ, ਐਂ ਖਰਚ ਦਨੇ ਐਂ ਹੋ ਗਿਆ ਜਮਾਂ, ਤੇ ਮੈਂ ਬੇਇੱਜ਼ਤੀ ਨਿਕਲ ਗਿਆ। ਕਹਿੰਦਾ ਜੇ ਮੇਰੇ ਇੱਕ ਹੱਥ ਇੱਥੇ ਪਿਆ ਸੀ, ਇੱਕ ਹੱਥ ਇੱਥੇ ਪਿਆ ਸੀਗਾ ਮੇਰਾ, ਬਚ ਗਿਆ, ਨਹੀਂ ਤੇ ਇੱਥੇ ਵੱਜਣਾ ਸੀਗਾ ਬਹੁਤ ਭੈੜਾ। ਮੈਂ ਫਿਰ ਉਹ ਐਂ ਜਕੜ ਲਿਆ ਮੈਂ, ਟੰਬਾ ਟੁੱਟ ਗਿਆ, ਥੱਲੇ ਪੈਰ ਨਹੀਂ ਲੱਗਣ ਦਿੱਤੇ, ਬਾਹਾਂ ਜ਼ੋਰ ਹੀ ਬਾਹਲਾ, ਜਾਨ ਹੀ ਬਾਹਲੀ, ਜਿੰਮ ਜੁਮ ਲਾਉਣਾ, ਸਾਨੂੰ ਪਤਾ ਬਾਡੀ ਬਿਲਡਰ ਬੰਦੇ ਆ, ਠੀਕ ਹੈ ਕਿ ਨਹੀਂ? ਐਂ ਹੱਥ ਬਾਹਲੇ ਕਰੜੇ ਫਿਰ ਨਾ, ਪਲਾਸ ਵਰਗੀ ਗ੍ਰਿਪ। ਬਚ ਗਿਆ, ਪਰ ਇੱਥੋਂ ਛਿੱਲੀ ਗਈ ਛਾਤੀ ਮੇਰੀ ਮਾੜੀ ਜੀ, ਠੀਕ ਹੈ ਕਿ ਨਹੀਂ? ਤੇ ਊਂ ਉਹਦੇ ਆਖਣ ਨੂੰ ਕੋਈ ਵੱਡੀ ਇੰਜਰੀ ਨਹੀਂ ਹੋਈ, ਬਚਤ ਰਹਿ ਗਈ। ਬਾਕੀ ਐਂ ਤਾਂ ਕੀ ਹੁੰਦਾ, ਕੋਠੇ ਕਾਠੇ ਤੋਂ ਡਿੱਗਦੇ ਰਹੇ ਨੇ, ਨਾਰਮਲ ਗੱਲਾਂ ਆ ਤਾਂ ਐਂ ਭਾਵੇਂ ਚੋ ਇੰਨੀ 4 ਫੁੱਟ ਦੀ ਪੌੜੀ ਤੋਂ ਡਿੱਗ ਕੇ ਤਾਂ ਹੋਰ ਨਾ ਕਿਤੇ ਹੱਥ ਟੁੱਟ ਜਾਣਾ, ਤਾਂ ਕਰਕੇ। ਬਾਕੀ ਓਕੇ ਆ, ਬਸ ਠੀਕ ਹੈ, ਲੀਵ ਨੂੰ ਛੱਡਤਾ ਖੁੱਲਾ ਤੇ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ ਆ ਸਾਰਿਆਂ ਨੂੰ, ਠੀਕ ਹੈ, ਡਨ ਆ ਕੰਮ। ਤੇ ਬਸ ਹੁਣ ਵੀਡੀਓ ਐਡਿਟ ਕਰ ਲਈ ਬਹਿ ਕੇ ਇੱਥੇ ਮੰਜੇ ਤੇ, ਫਿਰ ਕੋਈ ਬਣਾਵਾਂਗੇ ਸਕੀਮ। ਰੋਕੋ ਜੀ ਰੋਕੋ, ਰੋਕੋ ਜੀ ਰੋਕੋ। ਸਹੀ ਗੱਲ ਹੈ, ਉਹਦਾ ਕੋਈ ਲੈ ਜੂਗਾ।
ਝੋਲੀ ਪਾ ਕੇ ਬਈ।
ਹਾਂ, ਅੱਛਾ, ਠੀਕ ਹੈ, ਆਏ।
ਐਂ ਜੀ, ਐਂ ਪੈਰ 'ਚ ਮੋੜ ਲਿਆ ਐਂ ਜੀ।
ਠੀਕ ਹੈ।
ਘੁੰਡ 'ਚ ਮੋੜ ਲਿਆ ਭੈਣ ਚੋਦ।
ਜ਼ੋਰ ਬਾਹਲਾ ਲੱਗ ਗਿਆ ਗੱਟਾ ਚੱਕ ਕੇ। ਲਓ ਜੀ, ਇੱਧਰ ਕਰ ਦਈਏ ਸੂਤਾ ਬੰਦ, ਸ਼ੂ ਬੰਦ ਜਾਂ ਭਈਆ ਬੰਦ, ਠੀਕ ਹੈ। ਹੇ ਕਰ ਲਈ ਕੀ ਯਾਰ, ਉੱਤੇ ਨਾ ਚੜ੍ਹ ਜੇ, ਛਾਲ ਨਾ ਮਾਰੇ ਕੋਈ ਨਾ ਯਾਰ, ਅਲਕਤ ਹੁੰਦੀ ਆ, ਹੋਰ ਤਾਂ ਕੀ ਕਰ ਲੈਣਗਾ ਆਪਣਾ। ਚੱਲ। ਆਏ ਓਏ, ਬੰਦ ਕਰ ਦਈਏ ਇੱਥੋਂ।
ਐਂ ਕਰੀ।
ਆਫ ਕਰਤਾ।
ਮੋਟਰਸਾਈਕਲ ਲਈ ਘਰੇ।
ਹਾਂ।
ਬਸ ਤੁਰ ਕੇ ਜਾਣਾ ਖਾਲੋ ਖਾਲ।
ਠੀਕ ਹੈ, ਗੱਲ ਤਾਂ ਤੇਰੀ ਸਹੀ ਹੈ।
ਸਿੱਧਾ ਘਰ ਕੋਲ ਨਿਕਲੂਗਾ।
ਜਮਾਂ ਡਨ ਆ। ਲਓ ਜੀ, ਕਰਤੀ ਭਈਆ ਬੰਦ, ਮੋਟਰ ਕਰਤੀ ਬੰਦ ਤੇ।
ਬਾਈ ਵੇਖਾਂ।
ਹੈਂ? ਹੱਥ ਲਾਈਟ ਹੀ ਹੈ ਨਹੀਂ, ਹੱਥ ਤਾਂ ਪਾ ਲੇਗਾ, ਉਹੀ ਤਾਂ ਗੱਲ ਹੈ।
ਹੱਥ ਪਾਈ ਵੇਖਾਂ।
ਬਾਹਰ ਜਾ ਕੇ ਵੀਡੀਓ ਵੀ ਅਪਲੋਡ ਕਰਿਆਂ ਦੀ। ਓਕੇ ਆ, ਡਨ ਆ ਕੰਮ ਬਸ, ਸਹੀ ਹੈ, ਹੁਣ ਚੱਲਦੇ ਆ ਘਰੇ।